ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਜੀ, ਸੱਦੜੇ ਆਏ ਤਿਨਾ ਜਾਨੀਆਂ, ਹੁਕਮ ਸੱਚੇ ਕਰਤਾਰੋ। ਔਰ ਗੁਰੂ ਸਾਹਿਬ ਨੇ ਕਿਹਾ ਕਿ ਅਸਾਂ ਭੇ ਉਥੈ ਜਾਣਾ, ਜਿਸ ਕਾ ਕੀਆ ਤਿਨ ਹੀ ਲੀਆ, ਹੋਆ ਤਿਸੈ ਕਾ ਭਾਣਾ। ਉਸ ਹੁਕਮ ਦੇ ਵਿੱਚ ਸਿੱਖ ਜਗਤ ਦੀ ਮਹਾਨ ਸ਼ਖਸੀਅਤ ਸ੍ਰੀਮਾਨ ਸੰਤ ਬਾਬਾ ਬਲਜਿੰਦਰ ਸਿੰਘ ਜੀ, ਜੋ ਕੁਝ ਚੰਦ ਘੰਟੇ ਪਹਿਲਾਂ ਉਸ ਵਾਹਿਗੁਰੂ ਦੇ ਸੱਦੇ ਅਨੁਸਾਰ ਸੰਸਾਰ ਤੋਂ ਵਿਦਾ ਹੋਏ, ਇਹ ਖਬਰ ਨੇ ਪੂਰੇ ਵਿਸ਼ਵ ਦੇ ਵਿੱਚ ਬੈਠੇ ਹੋਏ ਹਰ ਪੰਥ ਦਰਦੀ ਦੇ ਮਨ ਨੂੰ ਇੱਕ ਗਹਿਰੀ ਚੋਟ ਦਿੱਤੀ ਹੈ, ਕਿਉਂਕਿ ਸੰਤ ਜੀ ਨੇ ਬਹੁਤ ਵੱਡਾ ਜੋ ਖਾਲਸਾ ਪੰਥ ਲਈ ਕਾਰਜ ਕੀਤੇ, ਈਸ਼ਰ ਮਾਈਕਰੋ ਮੀਡੀਆ ਰਾਹੀਂ ਪੂਰੇ ਦੁਨੀਆ ਭਰ ਦੇ ਗਿਆਨੀ ਸਿੰਘਾਂ ਤੱਕ ਸਾਡੇ ਇਤਿਹਾਸ ਨੂੰ, ਗੁਰਬਾਣੀ ਨੂੰ, ਅਰਥਾਂ ਨੂੰ ਭਾਈ ਗੁਰਦਾਸ ਜੀ ਇੱਕ ਡਿਜੀਟਲ ਰੂਪ ਮਾਧਿਅਮ ਰਾਹੀਂ ਪੂਰੇ ਸੰਸਾਰ ਵਿੱਚ ਭੇਜਿਆ। ਸੋ ਜੋ ਕਿ ਜਿਸ ਤਰ੍ਹਾਂ ਰਾੜਾ ਸਾਹਿਬ ਸੰਪਰਦਾ ਵੱਲੋਂ ਅੱਜ ਟਰਸਟ ਵੱਲੋਂ ਦੱਸਿਆ ਗਿਆ ਕਿ ਸਤਾਈ ਤਾਰੀਖ ਭਾਵ ਸਤਾਈ ਅਗਸਤ ਨੂੰ ਰਾੜਾ ਸਾਹਿਬ ਜਿੱਥੇ ਪਾਰਕਿੰਗ ਹੈ ਉਸ ਜਗ੍ਹਾ ਤੇ ਲਗਭਗ ਬਾਅਦ ਦੁਪਹਿਰ ਮਹਾਂਪੁਰਖਾਂ ਦਾ ਅੰਤਮ ਸੰਸਕਾਰ ਹੋਣਾ। ਸੋ ਜਿਹੜੀਆਂ ਵੀ ਸੰਗਤਾਂ ਉੱਥੇ ਜਾਂ ਜਿਹੜੇ ਵੀ ਪੰਥ ਦਰਦੀਆਂ ਨੇ ਪਹੁੰਚਣਾ ਚਾਹੁੰਦੇ ਨੇ, ਉਹਨਾਂ ਸਾਰਿਆਂ ਨੂੰ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ। ਸੋ ਗੁਰੂ ਰੂਪ ਖਾਲਸਾ ਜੀ, ਪਦਾਰਥਵਾਦੀ ਯੁੱਗ ਦੇ ਵਿੱਚ ਪਖੰਡ ਦਾ ਜਿੱਥੇ ਪਸਾਰਾ ਹੋਵੇ, ਇਹ ਸਭ ਤੋਂ ਉੱਪਰ ਉੱਠ ਕੇ ਮਹਾਂਪੁਰਖਾਂ ਨੇ ਇੱਕ ਅਜਿਹਾ ਜੀਵਨ ਬਤੀਤ ਕੀਤਾ ਔਰ ਜਿੱਥੇ ਰਾੜਾ ਸਾਹਿਬ ਸੰਪਰਦਾ ਲਈ ਇੱਕ ਇਤਿਹਾਸਕ ਮੀਲ ਪੱਥਰ ਜਿਹੜਾ ਸਿਰਜਿਆ, ਤੋ ਆਪਣੇ ਜੀਵਨ ਰਾਹੀਂ ਉਹਨਾਂ ਨੇ ਪੂਰੇ ਸੰਸਾਰ ਨੂੰ ਇੱਕ ਬਹੁਤ ਵੱਡਾ ਮੈਸੇਜ ਜਿਹੜਾ ਉਹ ਦਿੱਤਾ। ਸੋ ਗੁਰੂ ਕਿਰਪਾ ਕਰੇ ਕਿ ਅਸੀਂ ਐਸੇ ਮਹਾਂਪੁਰਖਾਂ ਦੇ ਜੀਵਨ ਨੂੰ ਨਮਸਕਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।